ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਭੋਮਾ। ਪਿੰਡ ਭੋਮਾ ਵਡਾਲਾ ਨਾਮ ਨਾਲ ਕਾਫੀ ਮਸ਼ਹੂਰ ਆ ਦੋਸਤੋ, ਸਾਰੇ ਵੀਰ ਜਾਣਦੇ ਆ। ਮਾਝੇ ਏਰੀਆ ਦਾ ਪਿੰਡ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਵੀਰ ਮਨਪ੍ਰੀਤ ਸਿੰਘ ਮੰਨੂ ਦੇ ਕੋਲੇ ਆਏ ਆ ਦੋਸਤੋ। ਬਿਲਕੁਲ ਅੱਜ ਘਰੇਲੂ ਪਸ਼ੂਆਂ ਦੇ ਵਿੱਚੋਂ ਤੁਹਾਨੂੰ ਇੱਕ ਮੱਝ ਦਿਖਾਉਣੀ ਆ। ਬਿਲਕੁਲ ਘਰ ਦੇ ਪਸ਼ੂ ਆ, ਜਿੰਨੇ ਵੀ ਤੁਸੀਂ ਦੇਖ ਰਹੇ ਜੇ ਸਾਰੇ ਘਰ ਦੇ ਪਸ਼ੂ ਆ। ਉਹਨਾਂ ਦੇ ਵਿੱਚੋਂ ਇੱਕ ਬਿਲਕੁਲ ਮੱਝ ਗੱਭਣ ਆ, ਪੂਰੀ ਤਿਆਰ ਆ, ਦਿਨ ਲੈਂਦੀ ਆ ਜੇ ਸੂਣ ਦੇ ਵਿੱਚ। ਪੂਰੀ ਗੱਲਬਾਤ ਕਰ ਲਾਂਗੇ ਦੋਸਤੋ, ਵਿਕਰੀ ਦੇ ਲਈ ਅਵੇਲੇਬਲ ਆ। ਸੋ ਕਿਸੇ ਵੀਰ ਨੂੰ ਵੀ ਪਸੰਦ ਆਉਂਦੀ ਆ, ਜਿਹੜੇ ਵੀ ਖਰੀਦਦਾਰ ਵੀਰ ਨੂੰ ਪਸੰਦ ਆਉਂਦੀ, ਆਪਣੀ ਤਿੱਪ ਕੇ ਤਸੱਲੀ ਕਰ ਲਿਓ। ਤਸੱਲੀ ਤੁਸੀਂ ਕਰ ਲਿਓ, ਬਾਕੀ ਪੂਰੀ ਤਸੱਲੀ ਜਿਹੜੀ ਆ ਵੀਰ ਮਨਪ੍ਰੀਤ ਵੀ ਅੱਜ ਦੇ ਰਿਹਾ ਇਸ ਮੱਝ ਦੀ, ਕਿਉਂਕਿ ਜਿਹੜਾ ਘਰ ਵਾਲਾ ਪਸ਼ੂ ਆ ਦੋਸਤੋ, ਘਰੇਲੂ ਪਸ਼ੂ ਆ, ਉਹਦੀ ਬਿਲਕੁਲ ਸੌ ਥਾਂ ਜਿਹੜੀ ਆ ਤਸੱਲੀ ਦਿੱਤੀ ਜਾਂਦੀ ਹੈ ਵੀ ਪਸ਼ੂ ਜਿਹੜਾ ਪਿੱਛੇ ਰੱਖ ਕੇ ਵੇਖਿਆ, ਤਸੱਲੀ, ਇੱਕ ਦੋ ਸੂਵੇ ਲਏ ਆ, ਤਿੰਨ ਸੂਵੇ ਪੀਤੇ ਆ, ਉਹ ਪੂਰੀ ਗੱਲਬਾਤ ਕਰ ਲਾਂਗੇ। ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕਰ ਦਿਆਂਗੇ। ਬਿਲਕੁਲ ਅੰਮ੍ਰਿਤਸਰ ਤੋਂ ਦੋਸਤੋ ਜਦੋਂ ਆਪਾਂ ਮਜੀਠਾ ਤੇ ਮਜੀਠਾ ਅੱਗੇ ਬਿਲਕੁਲ ਅੱਗੇ ਸੜਕ ਜਿਹੜੀ ਫਤਿਹਗੜ੍ਹ ਚੂੜੀਆਂ ਨੂੰ ਚਲੀ ਜਾਂਦੀ ਆ, ਵਾਇਆ ਮਜੀਠਾ ਫਤਿਹਗੜ੍ਹ ਚੂੜੀਆਂ ਸੜਕ ਜਾਂਦੀ ਆ, ਉਸੇ ਸੜਕ ਦੇ ਉੱਪਰ ਪਿੰਡ ਭੋਮਾ ਦੋਸਤੋ ਮੌਜੂਦ ਹੈਗਾ, ਸਥਿਤ ਹੈਗਾ। ਠੀਕ ਆ ਜੀ। ਸੋ ਮੇਨ ਪੈਟਰੋਲ ਪੰਪ ਆ, ਜਦੋਂ ਤੁਸੀਂ ਪਿੰਡ ਭੋਮੇ ਵਿਜ਼ਿਟ ਕਰ ਲੈਂਦੇ ਹੋ, ਮੇਨ ਨਿਸ਼ਾਨੀ ਆ ਉੱਤੇ ਰੋਡ ਦੇ ਸੜਕ ਤੇ ਬਿਲਕੁਲ ਪੈਟਰੋਲ ਪੰਪ ਆ ਤੇ ਬਿਲਕੁਲ ਆਪੋਜ਼ਿਟ ਜਿਹੜੀ ਆ ਸੜਕ ਸਿੱਧੀ ਜਿਹੜੀ ਦੋਸਤੋ ਬਾਈ ਮਨਪ੍ਰੀਤ ਮੰਨੂ ਹੋਣਾ ਦੇ ਘਰੇ ਆਉਂਦੀ ਆ। ਆਓ ਲੈਂਦੇ ਆ ਪੂਰੀ ਜਾਣਕਾਰੀ ਦੋਸਤੋ। ਅੱਜ ਚਾਰ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਵੈਸੇ ਮੱਝ ਇੱਕ ਦਿਖਾਉਣੀ ਹੈ ਤੁਹਾਨੂੰ, ਗੱਭਣ ਆ ਪਸ਼ੂ, ਤਸੱਲੀ ਤੁਸੀਂ ਤਿੱਪ ਕੇ ਕਰ ਲਿਓ, ਬਾਕੀ ਲੋਹੀ ਨਸਲ ਦੇ ਵਿੱਚ ਆ। ਪੂਰੀ ਗੱਲਬਾਤ ਕਰਦੇ ਆ, ਸੋ ਬਥੇਰੇ ਡਿਟੇਲ ਆਪਾਂ ਲੈਂਦੇ ਆ ਵੀਰ ਮਨਪ੍ਰੀਤ ਤੋਂ। ਸਭ ਤੋਂ ਪਹਿਲਾਂ ਵੀਰ ਮਨਪ੍ਰੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। Raj Sandhu dairy farming channel ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਆਪਣੇ ਘਰ ਪਹੁੰਚਣ ਤੇ।
ਠੀਕ ਆ, ਮਿਹਰਬਾਨੀ ਵੀਰ ਜੀ।
ਹਾਂਜੀ।
ਅੱਛਾ ਮਨਪ੍ਰੀਤ ਵੀਰੇ, ਆਪਦੇ ਮੂੰਹੋਂ ਵੀ ਇੱਕ ਵਾਰੀ ਜ਼ਰੂਰ ਨੇੜੇ ਤੇੜੇ ਲੱਗਦੇ ਹੋਰ ਕੋਈ ਦੋ ਚਾਰ ਪਿੰਡ ਜ਼ਰੂਰ ਦੱਸ ਦਿਓ ਵੀ ਜਿਹੜਾ ਆਉਣਾ ਸੁਖਾਲਾ ਹੋ ਜੇ ਇੱਥੇ।
ਹਾਂਜੀ ਵੀਰ ਜੀ, ਆਪਣਾ ਪਿੰਡ ਭੋਮਾ ਆ ਤੇ ਨੇੜੇ ਪਿੰਡ ਵਡਾਲਾ ਵੀਰਮ ਪੈਂਦਾ ਆ, ਤਹਿਸੀਲ ਮਜੀਠਾ ਆ।
ਹਾਂਜੀ ਹਾਂਜੀ,
ਮਜੀਠਾ ਸਾਨੂੰ ਇੱਥੋਂ ਪੰਜ ਛੇ ਕਿਲੋਮੀਟਰ ਦੂਰੀ ਤੇ ਜੇ।
ਠੀਕ ਹੈ ਜੀ।
ਭੋਮਾ ਪਿੰਡ ਬਾਬੇ ਰੋਡੇ ਦੀ ਜਗ੍ਹਾ ਬਹੁਤ ਮਸ਼ਹੂਰ ਪਿੰਡ ਹੈ ਜਿੱਥੇ ਦਾਰੂ ਚੜ੍ਹਦੀ ਆ।
ਹੂੰ ਵੀ ਇੱਕ ਇਹ ਵੀ ਜਗ੍ਹਾ ਕਾਫੀ, ਆਪਾਂ ਕੱਲ ਪਰਸੋਂ ਦੀ ਗੱਲ ਹੋ ਰਹੀ ਸੀ ਵੀ ਇਹ ਵੀ ਕਾਫੀ ਜਗ੍ਹਾ ਮਸ਼ਹੂਰ ਆ।
ਹਾਂਜੀ ਹਾਂਜੀ, ਬਹੁਤ ਮਸ਼ਹੂਰ ਜਗ੍ਹਾ ਆ।
ਚਲੋ ਆਪਾਂ ਪਹਿਲਾਂ ਵੀ ਇਸ ਜਗ੍ਹਾ ਤੋਂ ਜਾਣੂ ਆ ਤੇ ਬਾਬੇ ਰੋਡੇ ਸ਼ਾਹ ਦੀ ਜਗ੍ਹਾ।
ਹਾਂਜੀ ਹਾਂਜੀ ਹਾਂ ਹਾਂਜੀ
ਅੱਛਾ ਵੀਰ ਮਨਪ੍ਰੀਤ, ਪਸ਼ੂ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਆਪਣੇ ਘਰ ਦੇ ਪਸ਼ੂ ਆ ਸਾਰੇ।
ਹਾਂਜੀ ਹਾਂਜੀ ਸਰ।
ਜਦੋਂ ਕਿਤੇ ਕੋਈ ਪਸ਼ੂ ਤਿਆਰ ਹੁੰਦਾ, ਢੁੱਕਿਆ ਹੁੰਦਾ, ਗੱਭਣ ਤਿਆਰ ਹੁੰਦਾ, ਤੇ ਕਦੀ ਸਲਾਹ ਬਣ ਜਾਂਦੀ ਹੈ ਵੀ ਚਲੋ ਸੇਲ ਕਰ ਦਈਏ।
ਹਾਂਜੀ ਤੇ ਵੀ ਹਾਂਜੀ
ਇਹ ਅੱਜ ਬਿਲਕੁਲ ਆਪਣੇ ਕੋਲ ਇੱਕ ਮੱਝ ਜਿਹੜੀ ਆ, ਇਹ ਲੋਹੀ ਨਸਲ ਦੇ ਵਿੱਚ ਆ ਗਈ ਹੈ ਜੀ।
ਹਾਂਜੀ।
ਇਹ ਮੱਝ ਵਿਕਾਊ ਆ। ਤੇ ਮਨਪ੍ਰੀਤ ਵੀਰ, ਇਹ ਇਹ ਵੀ ਗੱਲ ਜ਼ਰੂਰ ਦੱਸ ਦਿਓ ਵੀ ਜਿਹੜੀ ਇਹ ਮੱਝ ਆ, ਸੂਆ ਹੁਣ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰ ਜੀ ਤੀਜੇ ਸੂਏ ਐਤਕੀ ਸੂਣੀ ਜੇ ਤੇ ਦੋ ਸੂਏ ਦੇ ਘਰ ਅਸੀਂ ਚੋਏ ਆਪ ਖੁਦ, ਤੇ ਦੋਵਾਂ ਸੂਇਆਂ ਦਾ ਪਹਿਲੇ ਸੂਏ ਨੇ ਦਸ ਤੋਂ ਗਿਆਰਾਂ ਲੀਟਰ ਦੁੱਧ ਦਿੱਤਾ ਤੇ ਦੂਜੇ ਸੂਏ ਅਸੀਂ ਤੇਰਾਂ ਲੀਟਰ ਖੁਦ ਦੁੱਧ ਆਪ ਚੋਇਆ ਆ।
ਹਾਂਜੀ, ਠੀਕ ਆ ਜੀ। ਹਾਂਜੀ ਜੀ,
ਤੇ ਚਲੋ ਜੇ ਕੋਈ ਜਿਹੜੇ ਕੋਈ ਸਾਡੇ ਭਰਾ ਸੱਜਣ ਮਿੱਤਰ ਨੇ ਮੱਝ ਖਰੀਦਣੀ ਆ, ਥਣਾ ਦੀ ਕੋਈ ਮੱਝ ਭਾਰ ਪਾਵੇ
ਹੂੰ ਜੀ
ਉਹਦੀ ਸਾਡੀ ਗਰੰਟੀ ਹੋਊਗੀ।
ਜੀ
ਜੇ ਮੱਝ ਸਾਡੀ ਬਾਰਾਂ ਤੇਰਾਂ ਲੀਟਰ ਦੁੱਧ ਨਾ ਕੱਢੇ ਤੇ ਬੇਸ਼ੱਕ ਆਪਣੇ ਰੁਪਈਏ ਲੈ ਜੇ ਤੇ ਬੇਸ਼ੱਕ ਭਾਵੇਂ ਮੱਝ ਛੱਡ ਜੇ, ਕੋਈ ਸਾਨੂੰ ਇਹੋ ਜਿਹੀ ਗੱਲ ਨਹੀਂ।
ਜੀ। ਅੱਛਾ ਮਨਪ੍ਰੀਤ ਵੀਰੇ, ਇਦਾਂ ਦੀ ਵੈਸੇ ਕੋਈ ਗਾਰੰਟੀ ਦਿੰਦਾ ਨਹੀਂ, ਵਪਾਰੀ ਦੀ ਗੱਲ ਕਰ ਲਈਏ, ਮੈਂ ਤਾਂ ਜ਼ਿਕਰ ਕਰਤਾ ਸੀ ਵੀ ਘਰ ਦੇ ਪਸ਼ੂ ਆ।
ਹਾਂਜੀ, ਜੇ ਸਾਨੂੰ ਵੀਰ ਜੀ ਇਸ ਗੱਲ ਤੇ ਮਾਣ ਆ ਤੇ ਤਾਂ ਹੀ ਇਹ ਗੱਲਾਂ ਅਸੀਂ ਬੋਲਣ ਦੇ ਆ ਵੀਡੀਓ ਦੇ ਵਿੱਚ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਬਿਲਕੁਲ ਬਹੁਤੇ ਵੀਰ ਇੱਕ ਇੱਛਾ ਰੱਖਦੇ ਆ, ਇੱਕ ਚੁਆਇਸ ਹੁੰਦੀ ਹੈ ਵੀ ਯਾਰ ਘਰੋਂ ਪਸ਼ੂ ਸਿੱਧਾ ਲਿਆ ਜਾਵੇ, ਤੇ ਉਹਨਾਂ ਵੀਰਾਂ ਲਈ ਇਹ ਆਪਣੀ ਅੱਜ ਕਵਰੇਜ ਆ।
ਹਾਂਜੀ। ਪੋਲੀ ਪੋਲੀ ਚਵਾਈ ਆ, ਜਿਹੜਾ ਮਰਜੀ ਭਾਵੇਂ ਜਨਾਨੀ ਚੋਲੇ, ਬੱਚਾ ਚੋਲੇ, ਬਜ਼ੁਰਗ ਚੋਲੇ, ਕੋਈ ਗੱਲ ਨਹੀਂ, ਬਹੁਤ ਪੋਲੀ ਚਵਾਈ ਆ।
ਹਾਂ ਠੀਕ ਆ। ਅੱਛਾ ਲੰਮਾ ਸੂਆ ਵੀਰੇ, ਹੁਣ ਚਲੋ ਘਰ ਦੇ ਪਸ਼ੂ ਆ, ਵਪਾਰੀ ਵੀਰਾਂ ਨੂੰ ਚਲੋ ਪੁੱਛ ਲਈਦਾ, ਉਹ ਜਿਵੇਂ ਉਹਨਾਂ ਨੂੰ ਪਿੱਛੋਂ ਦੱਸਿਆ ਜਾਂਦਾ ਉਵੇਂ ਕੋਈ ਉੱਨੀ ਇੱਕੀ ਦੀ ਗੱਲ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ
ਇੱਥੇ ਆਪਣੇ ਕੋਲ ਮੱਝ, ਆਪਣੇ ਕੋਲ ਤੁਸੀਂ ਦੋ ਸੂਬੇ ਦੁੱਧ ਪੀਤਾ ਇਹਦਾ, ਹੁਣ ਤੀਜੇ ਸੂਬੇ ਸੂਣੀ ਆ, ਵੀ ਹਰ ਵਾਰੀ ਆਈ ਆ, ਲੱਗਦੀ ਮਾਲੀ ਤੋਂ ਜਾਂ ਟੀਕੇ ਤੋਂ ਬਣ ਜਾਂਦੀ ਆ?
ਹਾਂਜੀ। ਅਸੀਂ ਟੀਕੇ ਤੋਂ ਵੀ ਇੱਕ ਵਾਰ ਬਣਵਾਈ ਆ, ਮਾਲੀ ਤੋਂ ਵੀ ਬਣਵਾਈ ਆ, ਮਤਲਬ ਇਦਾਂ ਹੀ ਬਣ ਜਾਂਦੀ ਆ।
ਠੀਕ ਆ ਜੀ। ਤੇ ਦੁੱਧ ਲੰਮਾ ਸਮਾਂ ਕਈ ਵਾਰ ਹੁੰਦਾ ਨਾ ਪਸ਼ੂ ਲੱਗ ਕੇ ਬਣ ਕੇ ਤੇ ਕਈ ਨਾ ਲੱਤ ਚੁੱਕ ਜਾਂਦਾ, ਲੰਮਾ ਸਮਾਂ ਦੁੱਧ ਹੀ ਦਿੰਦੀ ਆ।
ਹਾਂਜੀ। ਨਹੀਂ ਨਹੀਂ, ਦੁੱਧ ਅਸੀਂ ਮਤਲਬ ਗੱਭਣ ਤੋਂ ਬਾਅਦ ਵੀ ਸੱਤ ਸਾਢੇ ਸੱਤ ਮਹੀਨੇ ਚ ਹੋਇਆ।
ਠੀਕ ਆ ਜੀ।
ਹਾਂਜੀ।
ਤੇ ਦੁੱਧ ਮਤਲਬ ਕਿ ਗਿਆਰਾਂ ਬਾਰਾਂ ਬਾਰਾਂ ਲੀਟਰ ਦੀ ਕਪੈਸਿਟੀ ਵਾਲੀ।
ਬਾਰਾਂ ਬਾਰਾਂ ਲੀਟਰ ਦੀ ਪੱਕੀ ਸਾਡੀ ਗਰੰਟੀ, ਜੇ ਬਾਰਾਂ ਲੀਟਰ ਤੋਂ ਮੱਝ ਦੁੱਧ ਘੱਟ ਦੇਵੇ ਤੇ ਬੇਸ਼ ਬੇਸ਼ੱਕ ਆਪਣੇ ਕੋਈ ਸੱਜਣ ਮਿੱਤਰ ਰੁਪਈਏ ਲੈ ਜੇ ਤੇ ਮੱਝ ਛੱਡ ਜੇ।
ਹਾਂਜੀ ਹਾਂ। ਲਓ ਵੀ ਦੋਸਤੋ, ਇੰਨੀ ਮੈਂ ਪਹਿਲਾਂ ਦੱਸਿਆ ਵੀ ਕੋਈ ਤਸੱਲੀ ਵਪਾਰੀ ਵੀਰ ਤਾਂ ਨਹੀਂ ਦਿੰਦਾਗਾ, ਗੱਲਾਂ ਵਾਲੀ ਤਾਂ ਬੇਸ਼ੱਕ ਸਾਰੇ ਦੇ ਦਿੰਦੇ ਆ, ਪਰ ਅੱਜ ਬਿਲਕੁਲ ਆਮ ਘਰ ਦੇ ਵਿੱਚੋਂ ਘਰੇਲੂ ਵੀਰਾਂ ਦੇ ਘਰੋਂ ਆਪਾਂ ਜਿਹੜੀ ਆ ਆਮ ਕਿਸਾਨ ਪਸ਼ੂ ਪਾਲਕ ਵੀਰਾਂ ਦੇ ਘਰੋਂ ਵੀਡੀਓ ਬਣਾ ਰਹੇ ਆ, ਜਿੰਨੀ ਦੱਸੀ ਗਈ ਆ ਤਸੱਲੀ ਤੁਸੀਂ ਬੇਸ਼ੱਕ ਆਪਦੀ ਚੁਆਈ ਕਰਕੇ ਕਰ ਲਿਓ।
ਹਾਂ, ਬਸ
ਬਾਰਾਂ ਦਾ ਤੇਰਾਂ ਹੋ ਸਕਦਾ, ਬਾਰਾਂ ਦਾ ਗਿਆਰਾਂ ਨਹੀਂ ਹੁੰਦਾ।
ਨਹੀਂ ਹੁੰਦਾ।
ਠੀਕ ਹੈ ਜੀ।
ਹਾਂਜੀ,
ਤੇ ਵੀਰ ਮਨਪ੍ਰੀਤ ਨਾਲ ਦੀ ਨਾਲ ਇੱਕ ਵਾਰੀ ਖੋਲ ਕੇ ਜ਼ਰੂਰ ਤਸੱਲੀ ਨਾਲ ਦਿਖਾਈਏ।
ਲਓ ਵੀਰ ਜੀ ਆ ਜਾਓ।
ਮੱਝ ਚੰਗੀ ਆ ਦੋਸਤੋ, ਲੋਹੀ ਨਸਲ ਦੇ ਵਿੱਚ ਆ, ਲੱਤਾਂ ਤਾਂ ਤੁਸੀਂ ਵੇਖੋਗੇ ਬਰਾਊਨ ਲੱਤਾਂ ਨੇ, ਠੀਕ ਆ, ਲੋਹੀ ਨਸਲ ਦੇ ਵਿੱਚ ਪੈ ਜਾਂਦੀਆਂ। ਸਿੰਗ ਦੀ ਬਣਤਰ ਥੋੜੀ ਜਿਹੀ ਖੁੱਲੀ ਆ, ਸਿੰਗ ਖੁੱਲੇ ਆ ਬਿਲਕੁਲ, ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਣੇ ਆ ਹੈ।
ਸਿੰਗ ਖੁੱਲੇ ਆ, ਬਾਕੀ ਜੋ ਕੁਝ।
ਤੇ ਬਾਕੀ ਵੈਸੇ ਚੰਗੇ ਬਿਲਕੁਲ ਗੁਣਾਂ ਵਾਲੀ ਆ।
ਹਾਂਜੀ,
ਥਣ ਭਾਂਡਾ ਦੋਸਤੋ ਦਿਖਾਵਾਂਗੇ ਤੁਹਾਨੂੰ ਤੇ ਹੋਰ ਤੁਹਾਨੂੰ ਬਥੇਰੇ ਸਮਝ ਆਜੂ ਗੱਲਬਾਤ। ਆਹ ਦੇਖੋ ਜਰਾ, ਸੋ ਆਰਡਰ ਕੁਆਲਿਟੀ ਕਾਫੀ ਸੋਹਣੀ ਆ। ਪਹਿਲਾਂ ਵੀ ਵੀਰ ਨੇ ਜ਼ਿਕਰ ਕੀਤਾ ਸੀ ਵੀ ਜਿਹੜੀ ਇਹਦੀ ਝੋਟੀ ਆ ਉਹ ਵੀ ਤਕਰੀਬਨ ਏ ਆਈ ਹੋ ਗਈ ਆ, ਨਿੱਤਰ ਆਈ ਆ, ਠੀਕ ਆ। ਸੋ ਦੂਜੇ ਸੂਬੇ ਦੀ ਵੀ ਕੱਟੀ ਸੀਗੀ, ਹੁਣ ਤੀਜਾ ਸੂਆ ਜਿਹੜੀ ਆ ਸੂਣ ਜਾ ਰਹੀ ਆ ਘਰੇ, ਠੀਕ ਆ। ਆਹ ਦੇਖੋ, ਬਾਕੀ ਥਣ ਭਾਂਡਾ ਬਹੁਤ ਸੋਹਣਾ, ਠੀਕ ਆ ਜੀ।
ਕੋਈ ਗੱਲ ਨਹੀਂ, ਪਤਲੀ ਚਮੜੀ ਦੀ ਆ,
ਜਿਹੜੇ ਵੀਰ ਨੇ ਦੁੱਧ ਚੋਣਾ ਉਹ ਸਿੰਗਲ ਨਹੀਂ ਮੈਟਰ ਕਰਦੇ ਸੀਗਾ, ਸਿੰਗਲ ਸੁੰਗਲ ਪਤਲੀ ਚਮੜੀ।
ਪਤਲੀ ਚਮੜੀ ਦੀ ਆ।
ਆਹ ਲਓ ਜੀ, ਬਿਲਕੁਲ ਪਤਲੇ ਪਿੰਡੇ ਦੀ ਆ, ਆਪਾਂ ਕਹਿ ਦਿੰਦੇ ਆ ਵੀ ਕਾਗਜ਼ ਵਰਗੀ ਬਿਲਕੁਲ ਪਤਲੀ ਸਕਿਨ ਆ। ਆਹ ਦੇਖੋ ਜੀ, ਠੀਕ ਹੈ। ਸੋ ਮਨਪ੍ਰੀਤ ਫਿਰ ਥੋੜਾ ਅੱਗੇ ਨੂੰ ਲਿਜਾ ਕੇ ਤੋਰ ਦੇਗਾ।
ਲਓ ਵੀਰ ਜੀ, ਜੀ ਇਹਨੂੰ ਆਖ
ਆਹ ਲਓ, ਠੀਕ ਆ, ਇੱਕ ਹੋਰ ਗੇੜਾ ਕਰਾ ਦਿਓ ਐ ਨੂੰ।
ਲਓ ਜੀ, ਲਓ, ਆ ਜਾਓ।
ਠੀਕ ਆ, ਬਾਕੀ ਥਣ ਚੱਡਾ ਬਹੁਤ ਜ਼ਿਆਦਾ ਖੂਬਸੂਰਤ ਆ। ਤੇ ਦੁੱਧ ਜਿਹੜਾ ਦੋਸਤੋ ਜਿਹੋ ਜਿਹਾ ਭਾਂਡਾ, ਜੇ ਦਸ ਕਿਲੋ ਵਾਲਾ ਭਾਂਡਾ ਤੇ ਆਪਾਂ ਉਮੀਦ ਕਰਦੇ ਹਾਂ ਵੀ ਦਸ ਕਿਲੋ ਪਊਗਾ। ਬਾਕੀ ਅਡਰ ਦੀ ਕੁਆਲਿਟੀ ਤੁਸੀਂ ਵੇਖੋਗੇ ਤੇ ਨਾਰਮਲੀ ਪਤਾ ਲੱਗ ਜਾਊਗਾ, ਠੀਕ ਆ। ਸੋ ਹਾਈਟ ਜਿਹੜੀ ਆ ਮੀਡੀਅਮ ਕੋਈ ਵੀਰ ਮੰਨ ਕੇ ਲੈ ਜੇ। ਬਾਕੀ ਥਣ ਭਾਂਡਾ ਕਾਫੀ ਸੋਹਣਾ, ਕੱਲਾ ਕੱਲਾ ਨਖੇੜ ਦੇ ਵਿੱਚ ਥਣ ਆ, ਜਿਵੇਂ ਆਪਾਂ ਕਹਿ ਲਈਏ ਵੀ ਪੀੜ੍ਹੀ ਤੇ ਪਾਵੇ, ਠੀਕ ਹੈ, ਉਹ ਹਿਸਾਬ ਨਾਲ ਥਣ ਵੰਡ ਆ। ਕੋਈ ਚਾਰ ਚਾਰ ਪੰਜ ਪੰਜ ਇੰਚ ਤੇ ਜਿਹੜਾ ਥਣ ਲੱਗਾ, ਠੀਕ ਆ। ਸੋ ਕਾਫੀ ਸੋਹਣੀ ਆ, ਕਾਬਲੇ ਤਾਰੀਫ ਆ ਜਿੱਡੀ ਕੁ ਮੱਝ ਹੈਗੀ ਆ ਦੋਸਤੋ, ਕਿਉਂਕਿ ਜੇ ਬਾਰਾਂ ਦਾ ਤੁਹਾਨੂੰ ਤੇਰਾਂ ਨਾ ਨਿਕਲਿਆ ਵੀਰਾਂ ਦਾ ਫਿਰ ਸਵਾਦ ਕੀ ਆਇਆ, ਠੀਕ ਆ। ਆਹ ਦੇਖੋ, ਹਾਂਜੀ ਤੋਰ ਲਈਏ ਜੀ। ਸੋ ਜਿਹੜੇ ਵੀਰ ਨੇ ਕਿਤੇ ਘਰੇਲੂ ਘਰੇ ਰੱਖਣੀ ਆ ਦੋਸਤੋ, ਤੁਸੀਂ ਬਿਲਕੁਲ ਫਟਾਕ ਦੇਣੀ ਸੌਦਾ ਕਰ ਲਿਓ ਪਹਿਲ ਦੇ ਆਧਾਰ ਤੇ। ਮੱਝ ਦੁੱਧ ਵਾਲੇ ਪਾਸਿਓਂ ਖਰੀ ਹੈ ਪੂਰੀ, ਤਸੱਲੀ ਹੋ ਜੂਗੀ ਜਿਹੜੇ ਵੀਰ ਨੇ ਚਵਾਈ ਕੀਤੀ ਆਉਣ ਵਾਲੇ ਦਿਨਾਂ ਦੇ ਦੌਰਾਨ, ਠੀਕ ਆ।
ਕੋਈ ਗੱਲ।
ਤੇ ਅੱਛਾ ਵੀਰ ਮਨਪ੍ਰੀਤ, ਦਿਨ ਹਜੇ ਕਿੰਨੇ ਕੁ ਤੁਹਾਡੇ ਹਿਸਾਬ ਨਾਲ ਲਿਖਤੀ ਲੁਖਤੀ ਤੌਰ ਤੇ ਲਿਖੇ?
ਦਿਨ ਵੀਰ ਜੀ ਇਹਦੇ ਅੱਠ ਤਰੀਕ ਦੇ ਲਗਭਗ ਅੱਠ ਨੌਂ ਦੇ ਪੂਰੇ ਹੁੰਦੇ ਜੀ।
ਅੱਠ ਨੌ ਨਵੰਬਰ ਨੂੰ।
ਹਾਂਜੀ ਹਾਂਜੀ
ਹਜੇ ਅੱਜ ਚਾਰ ਕੁ ਜਾ ਰਹੀ ਹੈ, ਪੰਜ ਕੁ ਦਿਨ, ਚਾਰ ਕੁ ਦਿਨ ਪਏ ਹਜੇ, ਠੀਕ ਹੈ।
ਹਾਂਜੀ, ਪੰਜ ਕੁ ਦਿਨ ਮਹੀਨੇ ਲੈ ਜਾਣੇ ਆ ਜੀ। ਹਾਂਜੀ, ਬਿਲਕੁਲ ਬਿਲਕੁਲ।
ਸਾਰੇ ਚਾਰ ਕੁ ਦਿਨ ਹਜੇ ਕੱਢ ਜੂਗੀ ਹੋਰ। ਲਓ ਵੀ ਦੋਸਤੋ, ਚਾਰ ਕੁ ਦਿਨ ਹੋਰ ਲੈ ਜੂਗੀ। ਤੇ ਮੁੱਲ ਇਹਦਾ ਕੀ ਕਰਦੇ ਆ?
ਮੁੱਲ ਵੀਰ ਜੀ ਜੋ ਜਾਇਜ਼ ਆ ਤੁਸੀਂ ਦੱਸ ਦਿਓ।
ਨਹੀਂ ਫਿਰ ਵੀ ਤੁਹਾਡੀ ਚੀਜ਼ ਆ, ਪਹਿਲਾਂ ਤੁਸੀਂ ਦੱਸ ਦਿਓ ਫਿਰ ਆਪਾਂ ਵੇਖ ਲਾਂਗੇ।
ਅਸੀਂ ਤੇ ਵੀਰ ਜੀ ਮੁੱਲ ਸੱਤਰ ਹਜ਼ਾਰ ਰੁਪਈਆ ਕਰਦੇ ਜੀ।
ਸੱਤਰ ਹਜ਼ਾਰ।
ਹਾਂਜੀ
ਚਲੋ ਵੈਸੇ ਮੰਗ ਤਾਂ ਤੁਸੀਂ ਜਿਹੜੇ ਹਿਸਾਬ ਨਾਲ ਦੁੱਧ ਬਾਈ ਜੀ ਦੱਸਿਆ, ਚਲੋ ਮੰਗ ਤਾਂ ਪਹਿਲਾਂ ਠੀਕ ਆ, ਬਾਕੀ ਮਾਣ ਤਾਂ ਆਪ ਹੀ ਦੱਸ ਦਿਓ ਵੀ ਕਿੱਥੋਂ ਕੁ ਤੱਕ ਰਸਤਾ ਭੈਣ ਭਰਾਵਾਂ ਨੂੰ ਮਿਲ ਜੂਗਾ, ਵੀ ਜੈਸ ਨੂੰ ਵਾਲੀ ਗੱਲ ਹੀ ਹੋ ਜੇ।
ਹਾਂਜੀ ਵੀਰ ਜੀ ਪੱਕੀ ਜੈਸ ਹੋਈ ਜੋ ਆ ਪੈਂਹਠ ਹਜ਼ਾਰ ਦੀ ਮੱਝ ਦੇ ਦਾਂਗੇ।
ਪੈਂਹਠ ਹਜ਼ਾਰ ਦੀ, ਠੀਕ ਆ ਜੀ।
ਹਾਂਜੀ,
ਸੋ ਇਹਦੇ ਵਿੱਚ ਕੋਈ ਥੋੜ੍ਹਾ ਬਹੁਤਾ ਮਾਣ ਤਾਨ ਹੋ ਜੂ ਘਰੇ ਆਇਆਂ ਦਾ, ਕੋਈ ਥੋੜ੍ਹਾ ਬਹੁਤਾ ਹੋਰ ਵੀ ਕੋਈ ਨਾ ਰੱਸਾ ਰੁੱਸਾ ਛਡਾਈ ਵੈਸੇ ਆਪਾਂ ਕਰ ਦਿੰਦੇ ਹਾਂ।
ਚਲੋ ਕੋਈ ਛੋਟ ਛੱਪਾ ਹੀ ਆ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਛੋਟ ਛੱਪਾ ਹੀ ਆ, ਠੀਕ ਆ।
ਹਾਂਜੀ
ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਸੱਤਰ ਹਜ਼ਾਰ ਡਿਮਾਂਡ ਆ, ਪੈਂਹਠ ਹਜ਼ਾਰ ਦੀ ਜੈਸ ਨੂੰ, ਠੀਕ ਆ।
ਹਾਂਜੀ, ਬਿਲਕੁਲ ਜੀ।
ਸੋ ਮੱਝ ਚੰਗੀ ਆ, ਕੋਈ ਜ਼ਿਆਦੀ ਉਹ ਗੱਲ ਨਹੀਂ ਹੈਗੀ ਵੀ ਯਾਰ ਦੱਸਿਆ ਕੁਝ ਹੋਰ ਨਿਕਲੂ ਕੁਝ ਹੋਰ।
ਹਾਂਜੀ
ਬਾਕੀ ਭਾਰ ਪਿੱਛੇ ਦੀ ਥਣਾਂ ਦੀ ਉਹ ਵੀ ਤੁਸੀਂ ਆਖਿਆ ਵੀ ਸਾਡੀ ਤਸੱਲੀ ਆ।
ਹਾਂਜੀ, ਗਰੰਟੀ ਆ ਜੀ, ਗਰੰਟੀ ਆ। ਹਾਂਜੀ
ਤੇ ਮਨਪ੍ਰੀਤ ਵੀਰੇ ਬੋਲ ਦਈਏ ਨੰਬਰ ਇੱਕ ਵਾਰੀ।
ਹਾਂਜੀ, ਆਪਣਾ ਨੰਬਰ ਹੈ ਵੀਰ ਜੀ ਇਕਿਆਸੀ ਚਾਰ ਤਰੇਹਠ ਚੌਵੀ ਛੇ ਸੋਲਾਂ।
ਹਾਂਜੀ ਠੀਕ ਆ ਜੀ, ਠੀਕ ਆ। ਸੋ ਇਹ ਨੰਬਰ ਜਿਹੜੇ ਆ ਦੋਸਤੋ ਆਪਾਂ ਲਗਾਤਾਰ ਸਕਰੀਨ ਦੇ ਉੱਪਰ ਚੱਲਦੇ ਕਰਦੇ ਨੇ, ਇਹ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। ਅੱਜ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਇੱਕ ਤੁਹਾਨੂੰ ਇਹ ਮੱਝ ਦਿਖਾਉਣੀ ਸੀ, ਠੀਕ ਆ ਜੀ। ਪਿੰਡ ਭੋਮਾ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਨੇੜੇ ਮਜੀਠਾ, ਅੰਮ੍ਰਿਤਸਰ ਜ਼ਿਲ੍ਹਾ ਦੋਸਤੋ, ਤਹਿਸੀਲ ਮਜੀਠਾ। ਸੋ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਓਕੇ।